ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ, ਨਮਸਤੇ, ਆਦਾਬ, ਸਭ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਪ੍ਰੀਤ ਲੈ ਕੇ ਆਈ ਹੈ ਜੀ ਬਹੁਤ ਜ਼ਿਆਦਾ ਸੋਹਣੇ suits। Karwa Chauth festive season start ਹੋ ਚੁੱਕਿਆ ਹੈ, ਵੈਡਿੰਗ ਸੀਜ਼ਨ ਵੀ ਸਟਾਰਟ ਹੋ ਚੁੱਕਿਆ ਹੈਗਾ। ਕਿਸੇ ਦੀ ਅੰਗੇਜਮੈਂਟ ਹੋ ਰਹੀ ਹੈ, ਕਿਸੇ ਦਾ ਰੋਕਾ ਹੋ ਰਿਹਾ, ਕਿਸੇ ਦੀ ਮੈਰਿਜ ਫਿਕਸ ਹੋ ਰਹੀ ਆ। ਸੋ ਕਿਸੇ ਦੀ ਬ੍ਰਦਰ ਦੀ ਮੈਰਿਜ ਹੈ, ਕਿਸੇ ਦੀ ਸਿਸਟਰ ਦੀ ਮੈਰਿਜ ਹੈ, ਕਿਸੇ ਦੀ ਖੁਦ ਦੀ ਮੈਰਿਜ ਹੈ। ਸੋ ਇਸ ਚੀਜ਼ਾਂ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਬਹੁਤ ਸੋਹਣੀ ਕਲੈਕਸ਼ਨ ਹੈਂਡਵਰਕ ਸੂਟਸ ਤੇ ਲੈ ਕੇ ਆਏ ਹੈਗੇ ਆ। ਬਹੁਤ ਹੀ ਪਿਆਰੇ ਜੀ ਡਿਜ਼ਾਈਨਰ ਆਊਟਫਿਟਸ ਨੇ ਜੀ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਸੋਹਣੇ ਜੀ ਡਿਫਰੈਂਟ ਡਿਫਰੈਂਟ ਆਪਾਂ ਤੁਹਾਡੇ ਲਈ ਡਿਜ਼ਾਈਨਰ ਸੂਟਸ ਲੈ ਕੇ ਆਏ ਹੈਗੇ ਆ। ਫੁੱਲੀ ਹੈਂਡਵਰਕ ਹੋਣਗੇ। ਐਂਡ ਇਹ ਬਰਬਰੀ ਦਾ ਬਹੁਤ ਹੀ ਸੋਹਣਾ ਪੀਸ, ਤੁਸੀਂ ਹੈਂਡਵਰਕ ਕੀਤਾ ਹੋਇਆ, ਨੈਕ ਦੀ ਡਿਟੇਲਿੰਗ ਦੇਖੋ, ਬਹੁਤ ਹੀ ਪਿਆਰੀ ਹੈਗੀ ਆ। ਬਹੁਤ ਹੀ ਸੋਬਰ ਸਿੰਪਲ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਇੱਕ ਪਾਰਟੀ ਵੇਅਰ ਕਲੈਕਸ਼ਨ ਵੀ ਕਹਿ ਸਕਦੇ ਆ, ਨਾਰਮਲ ਸੋਬਰ ਵੀ ਹੈਗਾ। ਤੁਸੀਂ ਕਿਸੇ ਵੀ ਗੈਟ ਟੂਗੇਦਰ ਵਿੱਚ ਵੀਅਰ ਕਰ ਸਕਦੇ ਹੋ। ਰਾਇਲ ਬਲੂ ਤਾਂ ਬਹੁਤ ਹੀ ਬਾਕਮਾਲ ਕਲਰ ਹੈਗਾ, ਬਹੁਤ ਹੀ ਪਿਆਰਾ ਹੈ। ਇਸ ਕਲਰ ਦਾ ਇਸ ਵਾਰ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ। ਸੋ ਆ ਕਾਫੀ ਐਂਡ ਬਲੈਕ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈਗੀ ਆ। ਸੋ ਬੜੇ ਹੀ ਪਿਆਰੇ ਪਿਆਰੇ ਸ਼ੇਡਸ ਆ ਇਸ ਦੇ ਵਿੱਚ। ਨੈਕਸਟ ਆ ਗਿਆ ਬਹੁਤ ਹੀ ਸੋਹਣਾ ਜੀ ਰਾ ਸਿਲਕ ਦੇ ਉੱਤੇ। ਇਹ ਵੀ ਦੇਖੋ, ਨੈਕ ਦੇਖੋ, ਸਲੀਵਸ ਤੇ ਵਰਕ ਹੈਗਾ, ਪੂਰੇ ਸ਼ਰਟ ਦੇ ਵਿੱਚ ਵਰਕ ਹੈਗਾ, ਬਹੁਤ ਹੀ ਸੋਹਣਾ ਦੁਪੱਟਾ। ਐਂਡ ਕਲਰਸ ਆਪਸ਼ਨਸ ਤੁਹਾਨੂੰ ਇਸ ਵਿੱਚ ਕਾਫੀ ਮਿਲ ਜਾਣਗੀਆਂ। ਬਹੁਤ ਹੀ ਵਧੀਆ ਕਲਰ ਆਪਸ਼ਨਸ ਆ ਇਸ ਦੇ ਵਿੱਚ, ਤੁਸੀਂ ਦੇਖ ਰਹੇ ਹੈਗੇ ਹੋ, ਬੜੇ ਹੀ ਪਿਆਰੇ ਪਿਆਰੇ ਕਲਰ ਆ ਸਾਰੇ। ਆਲਮੋਸਟ festive season 'ਚ ਜੋ ਸ਼ੇਡਸ ਚੱਲਦੇ ਨੇ ਉਹ ਲੈ ਕੇ ਆਏ ਆ ਆਪਾਂ। ਐਂਡ ਇਸ ਕਲਰ ਦਾ ਬਹੁਤ ਡਿਮਾਂਡ ਸੀ ਵਾਈਨ ਕਲਰ ਦੀ, ਇਹ ਵੀ ਬਹੁਤ ਹੀ ਪਿਆਰਾ ਹੈਂਡਵਰਕ ਦਾ ਪੀਸ ਹੈ। ਨੈਕਸਟ ਆ ਗਿਆ ਔਰਗੈਂਜ਼ਾ ਦੀ ਕਲੈਕਸ਼ਨ ਆ। ਇਹ ਇੱਕ ਡਿਜ਼ਾਈਨਰ ਜੀ ਆਊਟਫਿਟ ਆ, ਬਹੁਤ ਹੀ ਸਟਾਈਲਿਸ਼ ਜਿਹਾ ਸੂਟ ਹੈਗਾ, ਗਰਲਿਸ਼ ਵੀ ਕਹਿ ਸਕਦੇ ਆ, ਲੇਡੀਜ਼ ਵੀ ਕਹਿ ਸਕਦੇ ਆ। ਬੜਾ ਹੀ ਪਿਆਰਾ ਜਿਹਾ ਹੈ, ਔਰਗੈਂਜ਼ਾ ਦਾ ਸੂਟ ਹੈ। ਐਂਡ ਦੁਪੱਟਾ ਇਸ ਦਾ ਪਿਓਰ ਦਾ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਦੁਪੱਟਾ ਰਹਿਣ ਵਾਲਾ, ਪ੍ਰਿੰਟ ਵੀ ਹੈ, ਵਰਕ ਵੀ ਹੈ, ਲੇਸ ਵੀ ਹੈ, ਬਹੁਤ ਹੀ ਅੱਛਾ ਫਿਨਿਸ਼ ਕੀਤਾ ਗਿਆ ਦੁਪੱਟੇ ਨੂੰ। ਐਂਡ ਕਲਰਸ ਆਪਸ਼ਨਸ ਬਹੁਤ ਹੀ ਪਿਆਰੇ ਪਿਆਰੇ ਨੇ, ਤੁਸੀਂ ਦੇਖ ਸਕਦੇ ਹੋ, ਮਹਿੰਦੀ ਹੈ, ਪਰਪਲ ਆ, ਬਹੁਤ ਹੀ ਪਿਆਰੀ ਪਿਆਰੀ ਕਲੈਕਸ਼ਨ ਹੈਗੀ ਆ ਇਸ ਵਿੱਚ। ਨੈਕਸਟ ਆ ਗਿਆ ਜੀ ਫੁੱਲ ਹੈਵੀ ਵਰਕ ਦੇ ਸੂਟਸ। ਇਹ ਵੀ ਬਹੁਤ ਸੋਹਣੇ ਸਿਲਕ ਦਾ ਫੈਬਰਿਕ ਲੱਗਿਆ ਹੋਇਆ, ਬਹੁਤ ਹੀ ਪਿਆਰੀ ਲੇਸ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ, ਚਨੂਨ ਦਾ ਦੁਪੱਟਾ। ਐਂਡ ਕਲਰਸ ਦੇਖੋ ਕਿੰਨੇ ਸਰਦਾਰੀ ਕਲਰਸ ਆ, ਆਪਣੀ ਮੰਮੀਜ਼ ਦੇ ਲਈ ਬਹੁਤ ਹੀ ਪਿਆਰੇ ਸ਼ੇਡਸ ਆ ਇਹ, ਬੜੇ ਹੀ ਪਿਆਰੇ ਪਿਆਰੇ ਪਿਆਜ਼ੀ ਸ਼ੇਡ ਹੈਗਾ। ਨੈਕਸਟ ਇੱਕ ਗ੍ਰੀਨ ਸ਼ੇਡ, ਬਹੁਤ ਸੀਸੀ ਗ੍ਰੀਨ ਸ਼ੇਡ, ਬੜਾ ਹੀ ਅੱਛਾ ਸ਼ੇਡ ਹੈਗਾ। ਨੈਕਸਟ ਥੋੜੀ ਗਰਲਿਸ਼ ਜੀ ਐਂਡ ਸਿੰਪਲ ਸੋਬਰ ਜੀ ਚੀਜ਼ ਹੈ, ਦੇਖੋ ਬਹੁਤ ਹੀ ਪਿਆਰੀ ਜੀ, ਬਾਟਮ ਤੇ ਵਰਕ ਹੈ, ਤੁਸੀਂ ਦੇਖ ਸਕਦੇ ਹੋ ਜਿਵੇਂ ਦਾ ਸ਼ਰਟ ਤੇ ਹੈਗਾ। ਐਂਡ ਦੁਪੱਟਾ ਵੀ ਬਹੁਤ ਹੀ ਸੋਹਣਾ ਹੈਗਾ, ਲੇਸ ਲੱਗੀ ਹੋਈ ਹੈ, ਬੜਾ ਸੋਹਣੇ ਕਲਰਸ ਆ ਇਸ ਵਿੱਚ ਵੀ। ਇਹ ਵੀ ਇੱਕ ਬੜੀ ਹੀ ਸਿੰਪਲ ਸੋਬਰ ਜੀ ਇੱਕ ਚੀਜ਼ ਆ, ਤੁਸੀਂ ਕਿਸੇ ਵੀ ਓਕੇਸ਼ਨ ਤੇ ਇਹਨਾਂ ਨੂੰ ਵੀਅਰ ਕਰ ਸਕਦੇ ਹੋ, ਨਾਰਮਲ ਵੀ ਵੀਅਰ ਕਰ ਸਕਦੇ ਹੋ। Next design, most demanded designs, crepe the fabric and ਦੁਪੱਟਾ ਦੇਖੋ ਕਿੰਨਾ ਪਿਆਰਾ ਹੈਗਾ। ਬਿਲਕੁਲ ਨਿਊ ਕਨਸੈਪਟ ਹੈਗਾ ਇਹ, ਬਿਲਕੁਲ ਨਿਊ। ਕਲਰਸ ਇਸ ਵਿੱਚ ਕਾਫੀ ਤੁਹਾਨੂੰ ਮਿਲ ਜਾਣਗੇ ਐਂਡ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਇਸ ਵਿੱਚ। ਆ ਦੇਖੋ, ਇਹ ਰੈਫਰੈਂਸ ਫੋਟੋ ਦੇਖੋ ਮਾਡਲ ਦੀ, ਬਿਲਕੁਲ ਤੁਸੀਂ ਵੀ ਐਵੇਂ ਸਟਿਚ ਕਰਵਾ ਸਕਦੇ ਹੋ ਤੁਹਾਡੀ ਤਾਂ। ਇਹ ਰੈਫਰੈਂਸ ਪਿਕ ਹੈ, ਇਹ ਵੀ ਕਸਟਮਰ ਨੂੰ ਰਿਸੀਵ ਹੋਇਆ ਸੀ। ਨੈਕਸਟ ਆ ਗਿਆ ਜਾਗੋ। ਵੈਡਿੰਗ ਦੀ ਗੱਲ ਹੋਵੇ ਤਾਂ ਜਾਗੋ ਨਾ ਆਵੇ, ਇਹ ਹੋ ਹੀ ਨਹੀਂ ਸਕਦਾ। ਸੋ ਜਾਗੋ ਫੰਕਸ਼ਨ ਦੇ ਲਈ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਸੂਟ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਖਾਦੀ ਦਾ ਮਤਲਬ ਜਿਹੜਾ ਸ਼ਰਟ ਹੈ, ਫੁੱਲ ਹੈਵੀ ਵਰਕਡ ਹੈ। ਨੈਕਸਟ ਆ ਗਿਆ ਜਾਗੋ ਦੇ ਕਰੇਪ ਦੇ ਉੱਤੇ ਸੂਟਸ। ਇਹ ਨਾਰਮਲ ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੋ, ਜ਼ਰੂਰੀ ਨਹੀਂ ਜਾਗੋ ਤੇ ਵੀਅਰ ਕਰ ਸਕਦੇ ਹੋ ਇਹ ਵਾਲੇ। ਇਸ ਵਿੱਚ ਕਲਰਸ ਆਪਸ਼ਨਸ ਤੁਹਾਨੂੰ ਕਾਫੀ ਮਿਲ ਜਾਣਗੇ। ਰੈੱਡ ਹੈ ਕਲਰ, ਬੜਾ ਹੀ ਪਿਆਰਾ ਜਿਹਾ। ਨੈਕਸਟ ਵਿੱਚ ਮੋਸਟ ਡਿਮਾਂਡਿੰਗ ਸ਼ੇਡ ਆ ਗਿਆ royal blue. Yes, royal blue ਬਹੁਤ ਹੀ ਪਿਆਰਾ ਜਿਹਾ। ਨੈਕਸਟ ਆ ਗਿਆ ਮਾਈ ਫੇਵਰੇਟ ਬਲੈਕ। ਸੋ ਬੜੇ ਹੀ ਪਿਆਰੀ ਪਿਆਰੀ ਕਲੈਕਸ਼ਨ। ਅਗਰ ਤੁਸੀਂ ਬਲੈਕ ਜਾਗੋ ਤੇ ਪਹਿਨ ਕੇ ਜਾਓਗੇ, ਬਹੁਤ ਡਿਫਰੈਂਟ ਲੁੱਕ ਆਏਗੀ ਤੁਹਾਡੀ। ਨੈਕਸਟ ਆ ਗਿਆ ਰਾਇਲ ਬਲੂ, ਬਹੁਤ ਸੋਹਣਾ ਹੈਂਡ ਵਰਕ ਦਾ ਪੀਸ ਹੈ, ਬੜਾ ਹੀ ਪਿਆਰਾ ਜਿਹਾ ਸੂਟ ਹੈ ਇਹ। ਦੁਪੱਟਾ ਵੀ ਫੁੱਲ ਵਰਕ ਹੈ, ਲੇਸ ਲੱਗੀ ਹੋਈ ਹੈ, ਬੜਾ ਹੀ ਪਿਆਰਾ ਜਿਹਾ। ਜਿਹੜੀ ਬਾਟਮ ਹੈ, ਸਲੀਵਸ ਹੈ, ਫੁੱਲ ਹੈਵੀ ਵਰਕ ਹੈ ਜੀ, ਹੈਂਡ ਵਰਕ ਕੀਤਾ ਹੋਇਆ, ਨੈਕ ਤੇ ਵੀ ਹੈਂਡ ਵਰਕ ਆ। ਬਹੁਤ ਹੀ ਸੋਹਣਾ ਸ਼ਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੋਟਾ ਪੱਤੀ ਦਾ ਵਰਕ ਹੈ। ਨੈਕਸਟ ਆ ਗਿਆ ਜੀ, ਇਸ ਕਲਰ ਦੀ ਬਹੁਤ ਡਿਮਾਂਡ ਰਹਿੰਦੀ ਹੈ। ਆਪਣੇ ਫੋਰਨ ਫੋਰਨਰ ਕਸਟਮਰ ਹੁੰਦੇ, ਉਹਨਾਂ ਦੀ ਡਿਮਾਂਡ ਇਸ ਕਲਰ ਤੇ ਬਹੁਤ ਰਹਿੰਦੀ ਹੈ ਜੀ। ਆਫ ਵਾਈਟ ਕਲਰ ਦੇ ਉੱਤੇ ਬਹੁਤ ਹੀ ਪਿਆਰੇ ਪਿਆਰੇ ਮਤਲਬ ਡਿਜ਼ਾਈਨਿੰਗ ਹੈਗੀ। ਇਸ ਵਿੱਚ ਆਪਾਂ ਹੋਰ ਵੀ ਅਪਲੋਡ ਕਰਾਂਗੇ। ਫਿਲਹਾਲ ਇਹ ਵਾਲਾ ਸੂਟ ਬਣ ਕੇ ਰੈਡੀ ਹੋਇਆ, ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਨੈਕਸਟ ਬਲੈਕ ਕਲਰ ਆ ਗਿਆ ਜੀ, ਦੇਖੋ ਕਿੰਨਾ ਹੈਵੀ ਹੈ, ਫੁੱਲ ਹੈਵੀ ਵਰਕ ਕੀਤਾ ਹੈ ਜੀ। ਸਾਰੇ ਹੀ ਜਿਹੜੇ ਸੂਟ ਦਿਖਾ ਰਹੇ ਆ, ਬ੍ਰਾਂਡਡ ਫੈਬਰਿਕ ਰਹਿਣ ਵਾਲਾ ਹੈਗਾ। ਸੋ ਜਿਨ੍ਹਾਂ ਨੂੰ ਹੁੰਦਾ ਵੀ ਅਸੀਂ ਥੋੜ੍ਹਾ ਜਿਹਾ ਡਿਫਰੈਂਟ ਲੁੱਕ ਕ੍ਰੀਏਟ ਕਰੀਏ, ਆਪਣੀ ਡਿਫਰੈਂਟ ਸੂਟ ਪਾਈਏ, ਸਟਾਈਲਿਸ਼ ਪਾਈਏ, ਤਾਂ ਉਹਨਾਂ ਲਈ ਅੱਜ ਆਪਾਂ ਬਹੁਤ ਹੀ ਵਧੀਆ ਸਟਾਈਲਿਸ਼ ਸੂਟ ਲੈ ਕੇ ਆਏ ਹਾਂ। ਐਂਡ ਐਵੇਂ ਦੇ ਸੂਟਸ ਤੁਹਾਨੂੰ ਮਿਲਦੇ ਰਹਿਣਗੇ ਆਪਣੇ ਪੇਜ ਤੇ, ਸੋ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ, ਸ਼ੇਅਰ, ਲਾਈਕ, ਕਮੈਂਟ ਵੀ ਕਰ ਦਿਆ ਕਰੋ ਜੀ। ਐਂਡ ਡੇਲੀ ਅਪਡੇਟ ਦੇ ਲਈ ਚੈਨਲ ਨੂੰ ਸਬ ਬੈਲ ਆਈਕਨ ਦਬਾ ਦਿਓ, ਜਾਂ ਜੋ ਜਦੋਂ ਵੀ ਵੀਡੀਓ ਪਾਈਏ ਤਾਂ ਅਸੀਂ ਤੁਹਾਨੂੰ ਮਿਲ ਜੇ, ਕਿਉਂਕਿ ਜਿਹੜੇ ਸੂਟ ਹੁੰਦੇ ਨੇ ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਨੇ। ਕਾਫੀ ਦੀ ਕੰਪਲੇਂਟ ਹੁੰਦੀ ਹੈ ਜੀ, ਤੁਸੀਂ ਪਾਉਂਦੇ ਹੋ, ਉਹ ਬਾਅਦ ਚ ਕਹਿ ਦਿੰਦੇ ਹੋ ਵੀ ਸੋਲਡ ਆਊਟ ਹੈ। Because in the reason ਇਹ ਹੈ ਵੀ ਤੁਹਾਨੂੰ ਵੀਡੀਓ ਲੇਟ ਮਿਲਦੀ ਹੈਗੀ ਹੈ। ਸੋ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਐਂਡ ਆਹ ਦੇਖੋ, ਇਹ ਡਿਜ਼ਾਈਨ ਵੀ ਬਹੁਤ ਹੀ ਪਿਆਰਾ ਜਿਹਾ, ਦੇਖੋ ਕਿੰਨਾ ਸੋਹਣਾ ਹੈਗਾ ਇਹ ਵੀ। ਇਹਦੇ ਵਿੱਚ ਵੀ ਕਾਫੀ ਕਲਰ ਮਿਲ ਜਾਣਗੇ। ਦੁਪੱਟੇ ਤੇ ਬਾਟਮ ਤੇ ਸਾਰੇ ਹੀ ਹੈਂਡ ਵਰਕ ਕੀਤਾ ਹੋਇਆ ਸੀ। ਆਹ ਦੇਖੋ ਜੀ, ਆ ਗਏ ਆਪਣੇ ਹੁਣ ਪ੍ਰਿੰਟਡ ਦੁਪੱਟੇ ਵਿਦ ਹੈਂਡ ਵਰਕ ਵਾਲੇ। ਬਹੁਤ ਹੀ ਸੋਹਣਾ ਰਾ ਸਿਲਕ ਦਾ ਸੂਟ ਹੈ, ਬਹੁਤ ਹੀ ਪਿਆਰਾ ਵਰਕ ਹੈ, ਹੈਂਡ ਵਰਕ ਹੈ ਐਂਡ ਦੁਪੱਟਾ ਬਹੁਤ ਹੀ ਪਿਆਰਾ ਹੈ ਜੀ ਇਹਨਾਂ ਦਾ। Hand painted, free hand painting ਕੀਤੀ ਹੋਈ ਹੈ ਐਂਡ ਉੱਪਰ ਹੈਂਡ ਵਰਕ ਕੀਤਾ ਹੋਇਆ, ਲੇਸ ਨਾਲ ਫਿਨਿਸ਼ ਕੀਤਾ ਗਿਆ ਦੁਪੱਟੇ ਨੂੰ। ਇਸ ਵਿੱਚ ਕਲਰ ਵੀ ਕਾਫੀ ਅੱਛੇ ਆਏ ਨੇ, ਬਹੁਤ ਸੋਹਣੇ ਨੇ ਕਲਰ। ਪਰਪਲ ਦਾ ਵੀ ਬਹੁਤ ਜ਼ਿਆਦਾ ਮਤਲਬ ਕਰੇਜ਼ ਹੋ ਰਿਹਾ ਹੈਗਾ, ਬਹੁਤ ਡਿਮਾਂਡ ਆ ਰਹੀ ਹੈ ਪਰਪਲ ਦੀ ਵੀ। ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ, ਡਾਰਕ ਫਰੋਜ਼ੀ ਕਲਰ ਹੈ, ਬੜਾ ਹੀ ਪਿਆਰਾ ਸ਼ੇਡ ਹੈ, ਗੋਲਡਨ ਦੇ ਨਾਲ ਇਸ ਨੂੰ ਕੀਤਾ ਗਿਆ, ਬੜਾ ਹੀ ਪਿਆਰਾ ਕੰਬੀਨੇਸ਼ਨ ਹੈਗਾ। ਇਸ ਦੀ ਰੈਫਰੈਂਸ ਪਿਕ ਦੇਖੋ। ਇਹ ਤੁਸੀਂ ਮਤਲਬ ਆਲ ਓਵਰ ਸੂਟ ਵੀ ਬਣਾ ਸਕਦੇ ਹੋ, ਸ਼ਰਾਰਾ, ਗਰਾਰਾ, ਫਰਸ਼ੀ ਸਲਵਾਰ, ਜੋ ਵੀ ਬਣਾਉਣਾ ਚਾਹੇ ਬਣਵਾ ਸਕਦੇ ਹੈਗੇ ਹੋ। ਆਹ ਦੇਖੋ ਜੀ, ਹੁਣ ਆ ਗਏ ਇਹ ਵਾਲੇ ਸੂਟ। ਇਹ ਸੂਟ ਦਾ ਮੈਂ ਲਗਾਇਆ ਹੋਇਆ ਟਾਈਟਲ ਤੇ ਸਭ ਨੂੰ ਬਹੁਤ ਪਸੰਦ ਆ ਰਹੇ ਹੈ ਸੂਟ, ਬਹੁਤ ਜ਼ਿਆਦਾ ਆਰਡਰ ਆ ਰਹੇ ਇਹਨਾਂ ਦੇ। ਹੈਂਡ ਵਰਕ ਦਾ ਸੂਟ ਹੈਗਾ, ਦੁਪੱਟੇ ਬਹੁਤ ਸ਼ਾਨਦਾਰ ਬਣੇ ਹੋਏ ਆ ਇਹਨਾਂ ਦੇ ਉੱਤੇ ਪੇਂਟ ਕਰਕੇ, ਫ੍ਰੀ ਹੈਂਡ ਪੇਂਟਿੰਗ ਕਰਕੇ ਉੱਪਰ ਹੈਂਡ ਪੇਂਟ ਕੀਤਾ ਹੋਇਆ ਹੈਗਾ। ਸੋ ਇਹਨਾਂ ਚੋਂ ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਸਕਰੀਨਸ਼ਾਟ ਪਾ ਕੇ ਮੈਨੂੰ ਹੋਰ ਡਿਟੇਲ ਮੇਰੇ ਤੋਂ ਲੈ ਸਕਦੇ ਹੋ। No cash on delivery, payment advance. Thank you.